ਹੈਲੋ ਗਾਇਸ, ਸਾਡੇ ਵਲੌਗ 'ਚ ਤੁਹਾਡਾ ਸਵਾਗਤ ਆ। ਉਮੀਦ ਕਰਦੇ ਸਾਰੇ ਵਧੀਆ ਹੋਵੋਗੇ। ਤੇ ਅੱਜ ਬਣਾ ਰਹੇ ਮੈਂ ਸਬਜ਼ੀ ਆਲੂ ਚੌਲ, ਆਲੂ ਛੋਲੇ ਤੇ ਆਲੂ ਚੌਲੇ।
ਆਲੇ ਆਲੂ ਚੌਲੇ ਆ ਇਹ, ਛੋਲੇ ਨਹੀਂਗੇ।
ਤੇ ਮੇਰਾ ਕੰਮ ਹੁੰਦਾ ਦੇਖੋ ਇਹ ਬੰਨਣਾ।
ਹਾਂਜੀ,
ਤੇ ਮੈਂ ਕਿਵੇਂ ਕਰਦਾ ਮੈਂ ਆ ਦੇਖੋ ਜਾਵੇ ਜੱਟੀ ਵੇ ਤੂੰ ਜੱਟਾਂ ਦਾ ਨਾਂ ਤੇ ਪਗਾੜ।
ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਫਿਰ ਮਿਲਦੇ ਹਾਂ ਅੱਜ ਦੇ ਵਲੌਗ 'ਚ। ਅੱਜ ਵਲੌਗ ਜਿਹੜਾ ਆਪਣਾ ਸ਼ਾਮ ਤੋਂ ਸ਼ੁਰੂ ਹੋ ਰਿਹਾ। ਟਾਈਮ ਹੋ ਗਿਆ ਪੰਜ ਵੱਜ ਗਏ ਆ, ਦਿਨ ਹੈਗਾ ਅੱਜ ਬੁੱਧਵਾਰ। ਤੇ ਅੱਜ ਆਪਾਂ ਬਣਾਉਣ ਲੱਗੇ ਸੀ ਚੌਲਿਆਂ ਦੀ ਸਬਜ਼ੀ। ਆਪਾਂ ਚੌਲੇ ਕੱਢੀ ਜਾਂਦੇ ਸੀ, ਠੀਕ ਆ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜੇ ਆਪਣੀ ਵੀਡੀਓ ਨੂੰ ਇੰਨਾ ਪਿਆਰ ਦੇ ਰਹੇ ਹੋ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਵੀਡੀਓ ਨੂੰ ਸ਼ੇਅਰ ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਆ। ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਤਾਂ। ਤੇ ਆਹ ਦੇਖੋ ਸਹਿਜ ਕੀ ਕੰਮ ਕਰੀ ਜਾਂਦੀ ਹੈ, ਪੰਗੇ ਲਈ ਜਾਂਦੀ ਹੈ।
ਮੈਂ ਬਣਾ
ਕਰ ਬੋਲ,
ਹੈਲੋ, ਜੇ ਤੁਸੀਂ ਸਾਡੀ ਚੈਨਲ ਨੂੰ ਸਬਸਕ੍ਰਾਈਬ ਨਾ ਨਾ ਕੀਤਾ ਤਾਂ ਇਹ ਕਰੋ, ਸਬਸਕ੍ਰਾਈਬ ਜਲਦੀ ਜਲਦੀ ਕਰੋ ਸਾਡੇ ਚੈਨਲ ਨੂੰ।
ਬੋਲੀ ਜਾਂਦੀ ਹੈ, ਪੰਗੇ ਲਈ ਜਾਂਦੀ ਹੈ, ਐਵੇਂ ਕੁਝ ਬਣਾਈ ਜਾਂਦੀ ਹੈ ਮੋਤੀਆਂ ਜਿਹਾ ਦਾ। ਜੀ ਆਪਾਂ ਲਏ ਸੀ ਚੌਲੇ ਕੱਢ ਤੇ ਹੁਣ ਆਪਾਂ ਸਬਜ਼ੀ ਬਣਾਉਣੀ ਆ, ਠੀਕ ਆ। ਤੇ ਆਪਾਂ ਆਲੂ ਗੰਢੇ ਛਿੱਲਦੇ ਆ। ਤੇ ਆਹ ਦੇਖ ਲਓ, ਚੌਲੇ ਆਪਾਂ ਸਾਰੇ ਕੱਢ ਲਏ ਆ, ਦਾਣੇ ਆਪਾਂ ਉਹ ਅੰਦਰ ਬਹਿ ਕੇ ਕੱਢ ਲਏ ਸੀ। ਸਹਿਜ ਕਹਿੰਦੀ ਮੰਮਾ ਮੈਨੂੰ ਕੋਈ ਕੰਮ ਦੇ ਦੇ, ਮੈਂ ਕਿਹਾ ਆਲੂ ਛਿੱਲ ਲਾ। ਇਹ ਆਲੂ ਛਿੱਲਦੀ ਆ, ਵੇਖੋ ਸਾਰਾ ਜ਼ੋਰ ਲੱਗਿਆ ਪਿਆ ਇਹਦਾ ਆਲੂ ਛਿੱਲਣ ਤੇ। ਕਹਿੰਦੀ ਮੈਂ ਵੀ ਆਲੂ ਛਿੱਲੂੰਗੀ। ਦੇਖ ਕਹਿੰਦੀ ਪਹਿਲਾਂ ਮੈਨੂੰ ਕਹਿੰਦੀ ਕਿਵੇਂ ਛਿੱਲਣੇ ਹੁੰਦੇ ਮੈਨੂੰ ਦੱਸੋ, ਕਿਉਂਕਿ ਨਾ ਮੈਂ ਇਹਨੂੰ ਹਮੇਸ਼ਾ ਵੈਸੇ ਲਾ ਹੀ ਲੈਂਦੀ ਹੁੰਦੀ ਨਾਲ ਕੋਈ ਕੰਮ ਕਰਦੀ ਹਾਂ। ਇੱਧਰ ਛੋਟਕੂ ਦਾ ਸਾਈਕਲ ਵਿਚਾਰੇ ਦਾ ਖਰਾਬ ਹੋਇਆ ਪਿਆ, ਇਹ ਸਾਈਕਲ ਠੀਕ ਕਰੀ ਜਾਂਦਾ। ਇਹ ਆਖ ਦਿੰਦਾ ਮੇਰੀ ਫੋਟੋ ਆਊਗੀ ਵਿੱਚ, ਤਾਂ ਇਸ ਕਰਕੇ ਮੈਂ ਇਹਦੀ ਫੋਟੋ ਜ਼ਰੂਰ ਲਾ ਦਿੰਦੀ ਹੁੰਦੀ ਹਾਂ ਵਿੱਚ। ਤੇ ਲਓ ਜੀ, ਆਪਣਾ ਕੁੰਡਾ ਜਿਹੜਾ ਧੋ ਲਿਆ ਤੇ ਆਹ ਆਪਾਂ ਸਮਾਨ ਆ ਜਿਹੜਾ ਛਿੱਲ ਲਿਆ ਸੀ ਤੇ ਕੁੱਟ ਕੇ ਤੇ ਹੁਣ ਆਪਾਂ ਲਾ ਤਾ ਤੜਕਾ। ਦੇਖੋ ਆਪਣੇ ਦਾਣੇ ਆਲੂ ਸਹਿਜ ਨੇ ਕੱਟੇ ਆ ਤੇ ਆਪਾਂ ਜਿਹੜਾ ਕੀ ਆ ਮਸਾਲਾ ਭੁੰਨ ਲਿਆ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਆਲੂ ਤੇ ਦਾਣੇ ਆ। ਪਾਣੀ ਇੱਕ ਸਾਈਡ 'ਤੇ ਆਪਾਂ ਇੰਡਕਸ਼ਨ 'ਤੇ ਗਰਮ ਕਰ ਲਿਆ ਸੀ, ਜਿਹੜਾ ਆਪਾਂ ਸਬਜ਼ੀ ਦੇ ਵਿੱਚ ਪਾਉਣੇ ਹੁੰਦੇ ਆ। ਤੇ ਲਓ ਜੀ, ਤੜਕਾ ਲਾਤਾ ਸੀ ਆਪਾਂ ਸਬਜ਼ੀ ਨੂੰ, ਕੁੱਕਰ ਕਰਤਾ ਬੰਦ। ਹੁਣ ਸੀਟੀਆਂ ਦੋ ਵਜਾ ਕੇ ਆਪਾਂ ਫਿਰ ਬੰਦ ਕਰਾਂਗੇ।
ਕੈਸੇ?
ਦੇਖ।
ਪਾਪਾ ਜੀ, ਤੁਸੀਂ ਆਪਣਾ ਆਪ ਦੇ ਦਿਓ।
ਕਿਉਂ?
ਲੈਂਦਾ ਨਹੀਂ।
ਲੈ-
ਉਰੇ ਆ।
ਲੈਂਦਾ ਕਿਉਂ ਨਹੀਂ?
ਪਤਾ ਨਹੀਂ ਕਦੋਂ ਨਹੀਂ ਲੈਂਦਾ। ਮੈਂ ਕਿਹਾ
ਹੋ ਗਈਆਂ ਕੁਲਫੀਆਂ ਕੁਲਫੀਆਂ।
ਖਾ ਲਓ ਬਾਬਾ।
ਲਾਟਰੀ ਲੱਗ ਗਈ ਅੱਜ ਤਾਂ ਹੁਣ।
ਨਿਕਲੀ ਨਹੀਂ ਡਿੱਗੀ ਨਾ।
ਕੁਲਫੀ ਪਾਰਟੀ ਹੋ ਗਈ। ਟੇਸਟੀ ਹੈ ਨਾ? ਅੱਜ ਆਉਣ ਸਾਰ ਮਿਲ ਗਈਆਂ ਪਾਪਾ ਤੋਂ ਕੁਲਫੀਆਂ, ਠੀਕ ਆ। ਤੇ ਆਪਾਂ ਸ਼ਾਮ ਨੂੰ ਤੰਦੂਰ 'ਚ ਬਾਲਤੀ ਅੱਗ, ਤੇ ਹੁਣ ਆਪਾਂ ਜਿਹੜਾ ਕੀ ਆ ਰੋਟੀ ਹੈ ਜਿਹੜੀ ਤੰਦੂਰ ਤੇ ਬਣਾਵਾਂਗੇ, ਤੇ ਆਲੂ ਚੋਲਿਆਂ ਦੀ ਆਪਾਂ ਸਬਜ਼ੀ ਬਣਾਈ ਆ। ਟਾਈਮ ਹੋ ਗਿਆ ਸਾਢੇ ਸੱਤ ਦਾ, ਸਾਢੇ ਸੱਤ ਹੋ ਗਏ। ਲਓ ਜੀ, ਆਪਾਂ ਆਸਣ ਜੋੜ ਲਏ ਆ, ਠੀਕ ਆ। ਤੇ ਫਿਰ ਆਪਾਂ ਇਹਦੀ ਬੈਲਟ ਜੜਾਂਗੇ ਵਲ ਪਾ ਕੇ। ਵਾਲਾਂ ਦਾ ਤਰੀਕਾ ਵੀ ਤੁਹਾਨੂੰ ਦੱਸਾਂਗੇ ਵੀ ਕਿਵੇਂ ਵਲ ਪਾਉਣੇ ਆ ਆਪਾਂ, ਠੀਕ ਆ। ਲਓ ਜੀ, ਹੁਣ ਆਪਾਂ ਪਾਉਣੇ ਆ ਵਲ। ਵਲ ਪਾ ਕੇ ਆਪਾਂ ਤੇ ਫਿਰ ਆਪਾਂ ਬੈਲਟ ਜੜਾਂਗੇ। ਬੈਲਟ ਜੜ ਕੇ ਤੇ ਫਿਰ ਆਪਾਂ ਮਤਲਬ ਪੌਂਚਾ ਬਣਾਵਾਂਗੇ। ਪੌਂਚਾ ਇਹਦਾ ਜ਼ਿਆਦਾ ਚੌੜਾ ਬਣਦਾ ਹੁੰਦਾ, ਠੀਕ ਆ। ਲਓ ਜੀ, ਆ ਦੇਖੋ, ਵਲ ਐਵੇਂ ਪਾ ਲੈਣੇ। ਪਹਿਲਾਂ ਜਿਹੜਾ ਸਾਈਡ ਵਾਲਾ ਵਲ ਆਪਾਂ ਉਹ ਪਾਇਆ।
ਲਓ ਜੀ, ਆਪਣੀ ਬੈਲਟ ਆ ਜਿਹੜੀ ਹੁਣ ਬਣ ਗਈ ਆ, ਆਪਾਂ ਵਾਲ ਸੀ ਪਾ ਲਏ, ਬੈਲਟ ਆਪਾਂ ਨਾਲ ਅਟੈਚ ਕਰਕੇ ਫਿਰ ਆਪਾਂ ਦੱਸਾਂਗੇ ਤੁਹਾਨੂੰ ਵੀ ਪੌਂਚਾ ਕਿਵੇਂ ਅਟੈਚ ਕਰਨਾ ਆਪਾਂ, ਠੀਕ ਆ, ਕਿਵੇਂ ਬੁਕਰਮ। ਤੁਸੀਂ ਨਾ ਬੁਕਰਮ ਦੀ ਜਗ੍ਹਾ ਤੇ ਪੇਸਟਿੰਗ ਪੱਟੀ ਵੀ ਲਗਾ ਸਕਦੇ ਹੋ, ਬੁਕਰਮ ਵੀ ਲਗਾ ਸਕਦੇ ਹੋ, ਇਹ ਤੁਹਾਡੀ ਮਤਲਬ ਹੈਗੀ ਆ ਵੀ ਤੁਸੀਂ ਕਿਵੇਂ ਲਾਉਣਾ ਚਾਹੁੰਦੇ ਆ। ਦੋਨੋਂ ਚੀਜ਼ਾਂ ਲਾ ਸਕਦੇ ਹੋ, ਦੋਨੋਂ ਸਹੀ ਆ, ਬੁਕਰਮ ਵੀ ਅਤੇ ਪੇਸਟਿੰਗ ਪੱਟੀ ਵੀ। ਲਓ ਜੀ, ਹੁਣ ਆਪਾਂ ਅਟੈਚ ਕਰ ਦਈਏ ਬੈਲਟ। ਬੈਲਟ ਅਟੈਚ ਕਰਕੇ ਆਪਾਂ ਫੇਰ ਕਰਾਂਗੇ, ਆਪਾਂ ਮੂਹਰੀ ਬਣਾਵਾਂਗੇ ਇਹਦੀ। ਅਤੇ ਲਾਸਟ 'ਤੇ ਆਪਾਂ ਤੁਹਾਡੇ ਕੋਲ ਲਈ ਇੱਕ ਪਿੱਕ ਲਾਵਾਂਗੇ ਇਹਦੀ ਬਣੀ ਦੀ, ਪੂਰੀ ਦੀ, ਫੁੱਲ ਦੀ, ਤਾਂ ਤੁਸੀਂ ਦੱਸਿਓ ਵੀ ਕਿਵੇਂ ਦੀ ਬਣੀ ਆ ਅਤੇ ਕਿਵੇਂ ਲੱਗਦੀ ਆ। ਲਓ ਜੀ, ਆਪਣੀ ਸਲਵਾਰ ਬਣ ਗਈ ਆ ਅਤੇ ਹੁਣ ਆਪਾਂ ਲਾਸਟ 'ਤੇ ਇੱਕ ਪਿੱਕ ਲਾਵਾਂਗੇ ਤੁਹਾਨੂੰ, ਉਹਦੇ 'ਚ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਲਵਾਰ ਕਿਵੇਂ ਦੀ ਬਣੀ ਆ, ਠੀਕ ਆ। ਅਤੇ ਅੱਜ ਦੇ ਵਲੋਗ ਦਾ ਜਿਹੜਾ ਐਂਡ ਆਪਾਂ ਇੱਥੇ ਹੀ ਕਰਦੇ ਹਾਂ ਅਤੇ ਮਿਲਦੇ ਹਾਂ ਆਪਾਂ ਕੱਲ੍ਹ ਨੂੰ, ਠੀਕ ਆ। ਅਤੇ ਓਕੇ ਬਾਏ, ਰੱਬ ਰਾਖਾ।